ਇਨਫੋਰਮੇਸ਼ਨ ਮਿਲੀ ਸੀ ਪੁਲਿਸ ਸਟੇਸ਼ਨ ਦਰਾਂਗਵੇਜ ਕਿ ਉਹ ਜ ਇੱਕ ਬੰਦਾ ਜਿਹਦਾ ਨਾਮ ਕੇ ਕਮਲਦੀਪ ਸਿੰਘ ਔਰ ਪਠਾਨ ਗਰਦਾਸਪੁਰ ਦਾ ਰਹਿਣ ਵਾਲਾ ਔਰ ਆਦਿ ਆ ਪਿੰਡ ਤੇ ਹਾਤਾ ਚਲਦਾ ਸੋ ਇਹ ਬੰਦਾ ਆਪਣੇ ਬਿਜ਼ਨਸ ਦੇ ਵਿੱਚ ਜਾਂ ਕਿਸੇ ਵੀ ਜੋ ट्रांजैक्शन ਕਰ ਰਿਹਾ ਉੱਥੇ ਜਾਲੀ ਕਰੰਸੀ ਯੂਜ਼ ਕਰ ਰਿਹਾ ਸੋ ਇਸੇ ਇਨਫੋਰਮੇਸ਼ਨ ਦੇ ਰੈਡ ਕੀਤਾ ਗਿਆ ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਕੋਲ ਉਸ ਵੇਲੇ ਏ 5500 ਦੇ 7 ਨੋਟ ਮਿਲੇ ਮੀਨਸ 3500 ਰੁਪਇਆ ਦੇ ਬਲੋਂ 40 ਰੁਪਇਆ ਜਿਸ ਤੇ ਐਫ ਆਈ ਆਰ ਦਰਜ ਕਰ ਲਈ ਆਪਾਂ 89 ਐਫ ਆਈ ਆਰ ਨੰਬਰ ਔਰ 179 180 ਪੀਐਨ ਐਸ ਕੈਸ ਪਰਚਾ ਦਰਜ ਕਰਕੇ ਜਦੋਂ ਉਹਦੀ ਹੋਰ ਪੁੱਛਗਿੱਛ ਕੀਤੀ ਇੰਟਰੋਗੇਸ਼ਨ ਜੀਦੀ ਚੰਗੀ ਤਰ੍ਹਾਂ ਤਾਂ ਇਹ ਗੱਲ ਸਾਹਮਣੇ ਆਈ ਕਿ ਉਸਨੇ ਇਹ ਜਿਹੜਾ ਪੈਸਾ ਕਾਉਂਟਰਫੀਟ ਕਰੰਸੀ ਹੈ ਇਹ ਨਿਰਮਲ ਸਿੰਘ ਦਾ ਵਾਸੀ ਬਸੰਤਪੁਰ ਥਾਣਾ ਸੂਰਤ ਮੰਲੀਆ ਜ਼ਿਲ੍ਹਾ ਪੁਲਿਸ ਜ਼ਿਲ੍ਹਾ ਬਟਾਲੇ ਦੇ ਵਿੱਚ ਪੈਂਦਾ ਹੈ ਉਹਦੇ ਕੋਲੋਂ ਇਹ ਲੈ ਕੇ ਆਇਆ ਸੀ ਆਪਣੇ ਜੋ ਵੀ ਇਹ ਪੈਸੇ ਲੈਂਦਾ ਸੀ ਜਿੱਦਾਂ ਇਹ ਰੀਸੈਂਟਲੀ 90 ਲੱਖ ਰੁਪਈਆ ਲੈਂਦਾ ਸੀ ਤੇ ਉਹਨੂੰ ਇਸਨੇ 30 ਲੱਖ ਰੁਪਈਆ 30000 ਰੁਪਈਆ ਦੇਣਾ ਹੁੰਦਾ ਸੀ ਬਾਕੀ ਇਹ ਆਪਣੇ ਯੂਜ਼ ਕਰ ਲੈਂਦਾ ਸੀ ਸੋ ਇਸ ਲਾਰਜ ਦੇ ਤਹਿਤ ਇਸਨੇ ਉਸ ਬੰਦੇ ਕੋਲੋਂ ਪੈਸੇ ਲੈਂਦਾ ਸੀ ਸੋ ਇਸ ਇਨਫੋਰਮੇਸ਼ਨ ਤੇ ਆਪਾਂ ਅੱਜ ਟੀਮ ਸਾਡੀ ਨੇ ਤਰੰਗਲੇ ਦੀ ਹੈ ਉਹਨੂੰ ਵੀ ਅਰੈਸਟ ਕਰ ਲਿਆ ਇਹਦਾ ਨਾਮ ਜਿਹੜਾ ਜਰਮਨ ਸਿੰਘ ਹੈਗਾ ਇਹ ਪਹਿਲਾ ਇਹਨਾਂ ਦੀ ਦੋਨਾਂ ਦੀ ਮੁਲਾਕਾਤ ਜਿਹੜੀ ਜੇਜ ਹੋਈ ਸੀ ਉੱਥੇ ਇਹਨਾਂ ਨੇ ਸਾਰਾ ਪਲਾਨ ਕੀਤਾ ਸੀ ਸੋ ਇਸ ਨਿਰਮਲ ਸਿੰਘ ਕੋਲੋਂ ਜਿਹੜਾ ਕਿ ਪੁਲਿਸ ਡਿਸਟ੍ਰਿਕਟ ਬਟਾਲਾ ਦਾ ਰਹਿੰਦਾ ਹੈ ਇਹਦੇ ਕੋਲੋਂ ਸਾਨੂੰ 2 ਲੱਖ ਰੁਪਏ ਕਾਉਂਟਰਫੀਟ ਕਰੰਸੀ ਜਿਹੜੀ ਆ ਉਹ ਰਿਕਵਰ ਹੋ ਚੁਕੀ ਹੈ ਸੋ ਇਸ ਦੇ ਪਿੱਛੇ ਕੁਝ ਆਪਾਂ ਇਨਕੈਰੋਗੇਸ਼ਨ ਕਰ ਰਹੇ ਆਂ ਇਹ ਕਰੰਸੀ ਜਿਹੜੀ ਕਾਉਂਟਰਫੀਟ ਕਰੰਸੀ ਹੈ ਇਹਦਾ origin ਹੋਰ ਪਿੱਛੇ ਹੈ ਜਿਸ ਨੂੰ ਆਪਾਂ ਫੜਨ ਦੀ ਕੋਸ਼ਿਸ਼ ਕਰ ਰਹੇ ਆਂ ਸੋ ਉਹਨਾਂ ਲਈ ਟਾਈਮ ਦੇ ਵਿੱਚ ਸਾਨੂੰ ਹੋਰ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਕਰਾਂ ਤਾਂ ਕੁਝ ਚੀਜ਼ਾਂ ਸਾਹਮਣੇ ਆਣੀਆਂ